ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai news, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸ਼੍ਰੋਮਣੀ Akali Dal ਵੰਡਿਆ ਗਿਆ ਦੋ ਧੜਿਆਂ ਦੇ ਵਿੱਚ। ਨਵਾਂ ਸ਼੍ਰੋਮਣੀ Akali Dal ਹੋਂਦ ਵਿੱਚ ਆਉਣ ਤੋਂ ਬਾਅਦ Akali Dal ਬਾਦਲ ਲਈ ਹੋ ਗਈਆਂ ਵੱਡੀਆਂ ਚੁਣੌਤੀਆਂ ਖੜ੍ਹੀਆਂ। Akali Dal ਬਾਦਲ ਦੇ ਬਹੁਤ ਸਾਰੇ ਲੀਡਰ ਜੋ ਨਵੇਂ Akali Dal ਵਿੱਚ ਸ਼ਾਮਲ ਹੋਣ ਵਾਸਤੇ ਜੋ ਅੰਦਰ ਖਾਤੇ ਉਹਨਾਂ ਦੀ ਗੱਲਬਾਤ ਹੋ ਰਹੀ ਹੈ, ਜਿਸ ਤਰ੍ਹਾਂ ਸ਼੍ਰੋਮਣੀ Akali Dal ਦੇ ਕਾਰਜਕਾਰੀ ਪ੍ਰਧਾਨ ਤੇ ਸ਼੍ਰੋਮਣੀ Akali Dal ਦੇ ਜਨਰਲ ਸਕੱਤਰ, ਉਹ ਵੀ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਨੂੰ ਛੱਡ ਕੇ ਨਵੇਂ Akali Dal ਵਿੱਚ ਆ ਸਕਦੇ ਨੇ। ਸੁਖਬੀਰ ਸਿੰਘ ਬਾਦਲ ਨੂੰ ਵੱਡੇ ਝਟਕੇ ਲੱਗ ਸਕਦੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ। ਜਿਵੇਂ ਹੀ ਅੱਜ ਸਾਬਕਾ ਕੈਬਨਿਟ ਮੰਤਰੀ ਜਿਨ੍ਹਾਂ ਨੇ ਵੱਡਾ ਬਿਆਨ ਦਿੱਤਾ ਹੈ ਕਿ ਸ਼੍ਰੋਮਣੀ Akali Dal ਸਾਰਾ ਇਕੱਠਾ ਹੋਵੇਗਾ, ਪਰ ਹੋਵੇਗਾ ਕਿਹੜੇ ਪਾਸੇ, ਸੁਖਬੀਰ ਸਿੰਘ ਬਾਦਲ ਵਾਲੇ ਪਾਸੇ ਜਾਂ ਗਿਆਨੀ ਹਰਪ੍ਰੀਤ ਸਿੰਘ ਵਾਲੇ ਪਾਸੇ, ਇਸ ਦੇ ਬਾਰੇ ਤੁਹਾਨੂੰ ਅਗਲੀ ਖਬਰ ਦੇ ਵਿੱਚ ਦੱਸਾਂਗੇ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਸ਼੍ਰੋਮਣੀ Akali Dal ਨੂੰ ਇੱਕ ਸਟੇਜ ਤੇ ਲਿਆਉਣ ਲਈ ਹੁਣ ਵੱਖ-ਵੱਖ ਆਗੂਆਂ ਦੇ ਵੱਲੋਂ ਵਿਚਾਰ ਦਿੱਤੇ ਜਾ ਰਹੇ ਨੇ। ਜੋ ਸ਼੍ਰੋਮਣੀ Akali Dal ਦੀ ਵੋਟ ਜਿਹੜੀ ਉਹ ਦੁਫਾੜ ਹੋ ਗਈ ਹੈ, ਉਹ ਵੰਡੀ ਜਾਵੇਗੀ। ਜੇਕਰ ਸ਼੍ਰੋਮਣੀ Akali Dal ਇਕੱਠਾ ਨਾ ਹੋਇਆ ਤਾਂ ਨੁਕਸਾਨ ਹੋਵੇਗਾ ਸ਼੍ਰੋਮਣੀ Akali Dal ਔਰ ਪੰਥਕ ਵੋਟ ਨੂੰ। ਸੋ ਪੰਥਕ ਵੋਟ ਜਿਹੜੇ ਬਹੁਤ ਸਾਰੇ ਸ਼੍ਰੋਮਣੀ Akali Dal ਅਲੱਗ-ਅਲੱਗ ਧੜੇ ਬਣ ਚੁੱਕੇ ਨੇ। ਸ਼੍ਰੋਮਣੀ Akali Dal ਅੰਮ੍ਰਿਤਸਰ, ਸ਼੍ਰੋਮਣੀ Akali Dal ਵਾਰਸ ਪੰਜਾਬ ਦਾ ਔਰ ਸ਼੍ਰੋਮਣੀ Akali Dal ਜੋ 1920, ਭਾਵੇਂ 1920 ਸ਼੍ਰੋਮਣੀ Akali Dal ਜੋ ਨਿਊ ਬਣਿਆ ਉਸ ਵਿੱਚ ਮਰਜ ਹੋ ਗਿਆ ਹੈ, ਪਰ ਅੱਜ ਚਾਰ Akali Dal ਪੰਜਾਬ ਵਿੱਚ ਖੇਤਰੀਆਂ ਪਾਰਟੀਆਂ ਬਣ ਗਈਆਂ ਨੇ, ਜਿਸ ਨੂੰ ਲੈ ਕੇ ਹੁਣ Akali Dal ਵੋਟ ਔਰ ਪੰਥਕ ਵੋਟ ਦੇ ਵਿੱਚ ਬੜੀ ਵੱਡੀ ਚਿੰਤਾ ਹੈ ਕਿ ਪਹਿਲਾਂ ਸ਼੍ਰੋਮਣੀ Akali Dal ਅੰਮ੍ਰਿਤਸਰ ਹੀ ਇੱਕ ਨਹੀਂ ਮਾਣ ਸੀ, ਪਰ ਅੱਜ ਵੱਖ-ਵੱਖ ਅਕਾਲੀ ਧੜੇ ਖੜ੍ਹੇ ਹੋ ਗਏ ਨੇ, ਜਿਸ ਵਿੱਚ ਅੰਮ੍ਰਿਤਪਾਲ ਦਾ ਇੱਕ ਵੱਖਰਾ ਧੜਾ ਔਰ ਨਵਾਂ ਬਣਿਆ ਸ਼੍ਰੋਮਣੀ Akali Dal ਗਿਆਨੀ ਹਰਪ੍ਰੀਤ ਸਿੰਘ ਜਿਸ ਦੇ ਪ੍ਰਧਾਨ ਬਣੇ ਨੇ। ਇਹਦਾ ਧੜਾ ਹੁਣ ਕਿੰਨਾ ਕੁ ਭਾਰੀ ਹੋਵੇਗਾ ਇਹਨਾਂ ਅਕਾਲੀ ਦਲਾਂ ਦੇ ਉੱਪਰ, ਜੋ ਸੁਖਬੀਰ ਸਿੰਘ ਬਾਦਲ ਦੇ ਨਾਲ ਜਿਹੜੇ ਬਹੁਤ ਸਾਰੇ ਲੀਡਰ ਜਿਹੜੇ ਕਿ ਪਿੱਛੇ ਹਟ ਕੇ ਬੈਠੇ ਨੇ, ਜਿਹੜੇ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੀਆਂ ਹੋਈਆਂ ਗਲਤੀਆਂ ਉਹ ਅੱਜ ਕਿਤੇ ਨਾ ਕਿਤੇ ਉਹਨਾਂ ਲੀਡਰਾਂ ਦੇ ਵਿੱਚ ਘਰ ਕਰ ਚੁੱਕੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਰਹਾਂਗੇ ਤਾਂ ਸਾਨੂੰ ਨੁਕਸਾਨ ਹੋਵੇਗਾ, ਜਿਸ ਕਰਕੇ ਪਿਛਲੇ ਦਿਨੀਂ ਬਹੁਤ ਸਾਰੇ ਲੀਡਰ ਜਿਹੜੇ ਨੇ ਉਹ ਆਪਣੇ ਘਰ ਬੈਠਣਾ ਹੀ ਉਹਨਾਂ ਨੇ ਮੁਨਾਸਬ ਸਮਝਿਆ। ਔਰ ਇਸ ਤੋਂ ਪਹਿਲਾਂ ਕਿ ਇੱਕ ਸੀਨੀਅਰ ਅਕਾਲੀ ਲੀਡਰ ਨੇ ਇਹੀ ਕਿਹਾ ਕਿ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਹੋਇਆ ਕਰਦੇ ਸੀ ਔਰ ਜਦੋਂ ਉਹ ਪਿੰਡਾਂ ਦੇ ਹਲਕਿਆਂ ਦੇ ਦੌਰੇ ਕਰਦੇ ਸੀ ਤਾਂ ਉਹਨਾਂ ਦੇ ਨਾਲ ਗੱਡੀਆਂ ਦੇ ਵਿੱਚ ਸਿੰਘ ਸਾਹਿਬਾਨ ਜਾਇਆ ਕਰਦੇ ਸੀ, ਬੜਾ ਸਤਿਕਾਰ ਹੁੰਦਾ ਸੀ। ਪਰ ਜਦੋਂ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਗੱਡੀਆਂ ਦੇ ਵਿੱਚ ਜਾਂਦੇ ਨੇ ਤਾਂ ਇਹਨਾਂ ਦੇ ਨਾਲ ਸਿੰਘ ਸਾਹਿਬਾਨ ਨਹੀਂ ਜਾਂਦੇ। ਇਹਨਾਂ ਦੀਆਂ ਗੱਡੀਆਂ ਦੇ ਅੱਗੇ ਪਿੱਛੇ ਬੰਟੀ ਸ਼ੰਟੀ ਘੰਨੀ ਮੰਨੀ ਹੁੰਦੇ ਨੇ, ਜੋ ਕਿ ਸਿੰਘ ਸਾਹਿਬਾਨਾਂ ਦੇ ਨਾਮ ਤੋਂ ਵੀ ਜਿਹੜਾ ਬਹੁਤ ਦੂਰ ਨੇ। ਸੋ ਇਸੇ ਕਰਕੇ ਅੱਜ ਸ਼੍ਰੋਮਣੀ Akali Dal ਨਿਘਾਰ ਵਾਲੇ ਪਾਸੇ ਚਲਾ ਗਿਆ। ਜੇਕਰ ਸੁਖਬੀਰ ਸਿੰਘ ਬਾਦਲ ਨੇ ਬੰਟੀ ਸ਼ੰਟੀ ਘੰਨੀ ਮੰਨੀ ਨਾਲ ਰੱਖਣੇ ਨੇ ਤਾਂ ਫਿਰ Akali Dal ਦਾ ਸ਼ਬਦ ਹਟਾ ਦੇਣਾ ਚਾਹੀਦਾ ਸੀ, ਜੋ ਅੱਜ ਪੰਥਕ ਪਾਰਟੀ ਹੈ ਸ਼੍ਰੋਮਣੀ Akali Dal. ਸੋ 1920 ਚ ਬਣਿਆ ਸ਼੍ਰੋਮਣੀ Akali Dal, ਜੋ ਬੜਾ ਲੰਬਾ ਸਮਾਂ ਸੰਘਰਸ਼ ਕਰਨ ਤੋਂ ਬਾਅਦ ਰਾਜਨੀਤੀ ਦੇ ਵਿੱਚ ਵੀ ਆਇਆ ਸੀ ਔਰ 25 ਸਾਲ ਮਿਲੇ ਸੀ ਸ਼੍ਰੋਮਣੀ Akali Dal ਨੂੰ ਰਾਜ ਕਰਨ ਦੇ, ਪਰ ਉਸ ਰਾਜ ਦੇ ਵਿੱਚ ਜੋ ਪੰਜਾਬ ਦਾ ਭਲਾ ਔਰ ਪੰਥਕ ਲੋਕਾਂ ਦਾ ਧਾਰਮਿਕ ਤੌਰ ਤੇ ਕੋਈ ਵੀ ਫਾਇਦਾ ਨਹੀਂ ਹੋਇਆ। ਸਿਰਫ ਤੇ ਸਿਰਫ ਸ਼੍ਰੋਮਣੀ Akali Dal ਨੇ ਜੋ ਭਲਾ ਹੋਇਆ ਜਾਂ ਆਪਣੇ ਜਿਹੜੇ ਲੀਡਰ ਸੀ ਉਹਨਾਂ ਦੇ ਹੀ ਜਿਹੜੇ ਵੱਡੇ ਉਹਨਾਂ ਨੇ ਪੈਸਾ ਇਕੱਠਾ ਕਰ ਲਿਆ, ਵੱਡੇ ਵੱਡੇ ਆਪਣੇ ਕਾਰੋਬਾਰ ਚਲਾ ਲਏ। ਪਰ ਅੱਜ ਪੰਜਾਬ ਦੇ ਲੋਕ ਜਿਹੜੇ ਸ਼੍ਰੋਮਣੀ Akali Dal ਲਈ ਸੰਘਰਸ਼ ਕਰਦੇ ਰਹੇ, ਸ਼੍ਰੋਮਣੀ Akali Dal ਲਈ ਆਪਣਾ ਖੂਨ ਡੋਲ੍ਹਦੇ ਰਹੇ, ਉਹਨਾਂ ਲੋਕਾਂ ਦਾ ਕੀ ਬਣਿਆ? ਜਿਸ ਕਰਕੇ ਨਵਾਂ Akali Dal ਤੋਂ ਆਸ ਰੱਖੀ ਬੈਠੇ ਨੇ ਲੋਕ। ਨਵਾਂ Akali Dal ਜੋ ਗਿਆਨੀ ਹਰਪ੍ਰੀਤ ਸਿੰਘ ਇੱਕ ਬੜੇ ਧਾਰਮਿਕ ਸ਼ਖਸੀਅਤ ਵਾਲੇ ਔਰ ਪੜ੍ਹੇ ਲਿਖੇ ਔਰ ਬੜ ਉੱਚੀ ਸ਼ਖਸੀਅਤ ਦੀ ਸੋਚ ਰੱਖਣ ਵਾਲੇ ਇਹ ਆਗੂ ਨੇ, ਔਰ ਇਹਨਾਂ ਦੇ ਵੱਲੋਂ ਜੋ ਸ਼੍ਰੋਮਣੀ Akali Dal ਦੇ ਸੰਵਿਧਾਨ ਨੂੰ ਲੈ ਕੇ ਕੱਲ੍ਹ ਜੋ ਆਪਣੇ ਵਿਚਾਰ ਰੱਖੇ ਗਏ ਨੇ ਕਿ ਨਾ ਤਾਂ ਇਹ ਖੁਦ ਚੋਣ ਲੜਨਗੇ ਤੇ ਨਾ ਹੀ ਇਹ ਕੁਝ ਜਿਹੜਾ ਕਿ ਕਿਸੇ ਐਕਟੀਵਿਟੀ 'ਚ ਹਿੱਸਾ ਲੈਣਗੇ। ਜੇਕਰ ਇਹ ਚੋਣ ਲੜਨਗੇ ਤਾਂ ਆਪਣੇ ਅਹੁਦੇ ਤੋਂ ਅਸਤੀਫਾ ਦੇਣਗੇ। ਜੇਕਰ ਸੁਖਬੀਰ ਸਿੰਘ ਬਾਦਲ Akali Dal ਲਈ ਇੰਨੇ ਹੀ ਸੁਰਜੀਤ ਕਰਨ ਵਾਸਤੇ ਜਿਹੜੇ ਉਹਨਾਂ ਦੇ ਮਨ ਵਿੱਚ ਹੁੰਦਾ ਤਾਂ ਫਿਰ ਉਹ Akali Dal ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੰਦੇ ਔਰ ਸਿੱਖ ਪੰਥ ਨਾਲ ਆ ਕੇ ਖੜ੍ਹ ਜਾਂਦੇ ਔਰ ਪੰਥ ਉਹਨਾਂ ਨੂੰ ਫਿਰ ਦੁਬਾਰਾ ਮੌਕਾ ਦੇ ਸਕਦਾ ਸੀ। ਪਰ ਉਹਨਾਂ ਦੇ ਅੰਦਰ ਹਉਮੈ ਔਰ ਹੰਕਾਰ ਜਿਹੜਾ ਉਹਨਾਂ ਨੂੰ Akali Dal ਤੋਂ ਵੱਖ ਕਰ ਚੁੱਕਿਆ ਹੈ। ਅੱਜ Akali Dal ਸੁਖਬੀਰ ਸਿੰਘ ਬਾਦਲ ਦਾ ਨਹੀਂ ਰਹਿ ਗਿਆ, ਅੱਜ ਸੁਖਬੀਰ ਸਿੰਘ ਬਾਦਲ ਦਾ ਇੱਕ ਧੜਾ ਰਹਿ ਗਿਆ ਔਰ Akali Dal ਜਿਹੜਾ ਨਵਾਂ ਸਿਰਜ ਗਿਆ। ਹੁਣ 2027 ਦੇ ਵਿਧਾਨ ਸਭਾ ਚੋਣਾਂ ਦੇ ਵਿੱਚ Akali Dal ਨਵਾਂ ਜਿਹੜਾ ਉਹ ਆਪਣਾ ਮੁੱਖ ਮੰਤਰੀ ਬਣਾਵੇਗਾ ਔਰ ਨਵਾਂ Akali Dal ਪੰਜਾਬ ਦੇ ਵਿੱਚ ਸੁਰਜੀਤ ਹੋ ਗਿਆ। ਹੁਣ ਪੰਜਾਬ ਦਾ ਭਲਾ ਹੋਵੇਗਾ।